ਹੋਈ ਜਿਹੜੀ ਭਗਵੰਤ ਮਾਨ ਦੀ ਸਰਕਾਰ ਹੈ, ਜਿਹੜੀ ਇਹ ਸਰਕਾਰ ਕਹਿੰਦੇ ਸੀ ਵੀ ਅਸੀਂ ਪਿੰਡਾਂ ਤੋਂ ਸਰਕਾਰ ਚੱਲਿਆ ਕਰੂਗੀ, ਇਹ ਭਗਤ ਸਿੰਘ ਦੇ ਰਾਹਾਂ ਤੇ ਚੱਲਣ ਵਾਲੀ ਸਰਕਾਰ ਹੈ। ਅੱਜ ਉਹ ਸਰਕਾਰ ਹੈ ਜਿਹੜੀ ਮੋਦੀ ਸਰਕਾਰ ਦੇ ਨਾਲ ਇਹ ਵੀ ਉਹ ਸਾਮਰਾਜੀ ਲੁਟੇਰਿਆਂ ਦਾ ਜਿਹੜਾ ਪੱਖ ਪੂਰ ਰਹੀ ਹੈ।
ਸਾਥੀਓ, ਅਸੀਂ ਪਹੁੰਚੇ ਪਿੰਡ ਕੋਟਲੇ ਅਬਲੂ ਬੱਸ ਸਟੈਂਡ। ਕਿਸਾਨਾਂ ਦਾ ਇਕੱਠ, ਪੂਰਾ ਰੋਸ ਪ੍ਰਦਰਸ਼ਨ ਪੰਜਾਬ ਦੇ ਵਿੱਚ ਜੋ ਚੱਲ ਰਿਹਾ, ਪੁੱਛਦੇ ਹਾਂ ਕੀ ਕਾਰਨ ਹੈ। ਸਤਿ ਸ਼੍ਰੀ ਅਕਾਲ ਪ੍ਰਧਾਨ ਜੀ, ਪੰਜਾਬ ਦੇ ਵਿੱਚ ਜੋ ਰੋਸ ਪ੍ਰਦਰਸ਼ਨ ਚੱਲ ਰਿਹਾ, ਕੀ ਕਾਰਨ ਹੈ?
ਮੈਂ ਹਰਬੰਸ ਸਿੰਘ ਕੋਟਲੀ, ਜ਼ਿਲ੍ਹਾ ਪ੍ਰਧਾਨ BKU ਏਕਤਾ ਉਗਰਾਹਾਂ, ਸ੍ਰੀ ਮੁਕਤਸਰ ਸਾਹਿਬ। ਅੱਜ ਦਾ ਜਿਹੜਾ ਰੋਸ ਪ੍ਰਦਰਸ਼ਨ ਹੈ, ਕਿਉਂਕਿ ਆਪਾਂ ਨੂੰ ਇੱਕ ਚੰਗੀ ਭਲਾ ਪਤਾ ਹੈ ਕਿ ਸਾਡੇ ਦੇਸ਼ ਦੇ ਹਾਕਮਾਂ ਨੇ ਉਹਨਾਂ ਸਾਮਰਾਜੀ ਲੁਟੇਰਿਆਂ ਲੋਕਾਂ ਦੇ ਨਾਲ ਜਿਹੜੀਆਂ ਵੱਡੀਆਂ ਸੰਧੀਆਂ ਕੀਤੀਆਂ, ਜਿਹੜੀਆਂ WTO ਵਰਗੇ ਉਹਨਾਂ ਸੰਸਥਾਵਾਂ ਨੇ ਜਿਹੜਾ ਇਹ ਕਿਹਾ ਹੋਇਆ ਵੀ ਇੱਥੇ ਜਿਹੜੇ ਜਨਤਕ ਅਦਾਰੇ ਨਾ ਹੋਣ, ਇਹਨਾਂ ਦਾ ਨਿੱਜੀਕਰਨ ਕੀਤਾ ਜਾਵੇ। ਇਸੇ ਤਰ੍ਹਾਂ ਜਿਹੜੀਆਂ ਛੋਟੀਆਂ ਮੋਟੀਆਂ ਆਹ ਸਾਡੇ ਦੁਕਾਨਦਾਰ ਵੀਰ ਆਪਦੇ ਬੱਚਿਆਂ ਦੇ ਪਾਲਣ ਲਈ ਦੁਕਾਨਾਂ ਕਰਦੇ ਨੇ, ਇਹਨਾਂ ਤੇ ਵੱਡੇ ਵੱਡੇ ਮਾਲ ਖੋਲ੍ਹ ਕੇ ਇੱਥੇ ਐਮਾਜ਼ੋਨ ਵਰਗੀਆਂ ਕੰਪਨੀਆਂ ਨੂੰ ਲਿਆ ਕੇ ਇਹਨਾਂ ਦੇ ਰੁਜ਼ਗਾਰ ਨੂੰ ਖਤਮ ਕੀਤਾ ਜਾਵੇ। ਤੇ ਇਹਦੇ ਨਾਲ ਦੀ ਨਾਲ ਇੱਕ ਸਾਡੀ ਖੇਤੀ ਦੇ ਉੱਤੇ ਆ ਜਿਹੜਾ ਇੱਕ ਬਹੁਤ ਵੱਡਾ ਅਸੀਂ ਸਮਝਦੇ ਹਾਂ ਇੱਕ ਹਮਲਾ ਹੈ ਜਿਹੜਾ ਹੋਣ ਜਾ ਰਿਹਾ, ਕਿਉਂਕਿ ਆਪਾਂ ਸਾਰਿਆਂ ਨੂੰ ਪਤਾ, ਆਪਾਂ ਵੱਡੀ ਪੱਧਰ ਤੇ ਗਏ ਹਾਂ। ਜਦੋਂ 2021 ਦੇ ਵਿੱਚ ਤਿੰਨ ਕਾਲੇ ਕਾਨੂੰਨ ਇੱਥੋਂ ਦੀ ਮੋਦੀ ਸਰਕਾਰ ਨੇ ਲਿਆਂਦੇ ਸੀ, ਤਾਂ ਉਸ ਟਾਈਮ ਦੇ ਉੱਤੇ ਕਿਸਾਨਾਂ ਦਾ ਜਿਹੜਾ ਰੋਹ ਉੱਥੇ ਗਿਆ, ਤਾਂ ਆਪਾਂ ਲਗਭਗ 13 ਮਹੀਨੇ ਗਰਮੀਆਂ ਸਰਦੀਆਂ ਦੇ ਵਿੱਚ ਉੱਥੇ ਰਹਿ ਕੇ ਤੇ ਜਿਹੜਾ ਆਪਾਂ ਉਸ ਹਕਾਰੇ ਹੋਏ ਮੋਦੀ ਨੂੰ ਸਿੱਟ ਕੇ ਆਏ ਸੀ, ਕਾਲੇ ਕਾਨੂੰਨ ਰੱਦ ਕਰਾ ਕੇ ਆਏ ਸੀ। ਪਰ ਉਸ ਟਾਈਮ ਦੇ ਉੱਤੇ ਜਿਹੜੀਆਂ ਕੁਝ ਸਾਡੀਆਂ ਮੰਗਾਂ ਸੀ, ਜਿਨ੍ਹਾਂ ਨੂੰ ਲਿਖਤੀ ਰੂਪ ਦੇ ਵਿੱਚ ਮੋਦੀ ਨੇ ਦਿੱਤਾ ਸੀ ਵੀ ਅਸੀਂ ਇਹਨਾਂ ਨੂੰ ਪੂਰੀਆਂ ਕਰਾਂਗੇ, ਪਰ ਲਗਭਗ ਅੱਜ 24 ਤੀਕ ਉਹਨਾਂ ਮੰਗਾਂ ਦਾ ਕੁਛ ਨਹੀਂ ਬਣਿਆ। ਤਾਂ ਇਸ ਦੇ ਰੋਸ ਦੇ ਵਜੋਂ ਜਿਹੜਾ ਲਗਭਗ 13 ਮਹੀਨਿਆਂ ਤੋਂ ਸਾਡਾ ਕੁਛ ਕਿਸਾਨ ਜਥੇਬੰਦੀਆਂ ਸੀ ਜਿਹੜੀਆਂ ਬਾਰਡਰਾਂ ਤੇ ਬੈਠੀਆਂ ਹੋਈਆਂ ਸੀ MSP ਦਾ ਗਰੰਟੀ ਦਾ ਕਾਨੂੰਨ ਲੈਣ ਵਾਸਤੇ, ਨਾਲ ਇੱਥੋਂ ਦੇ ਹਰੇਕ ਕਿਸਾਨ ਤੇ ਮਜ਼ਦੂਰ ਜਿਹੜਾ 60 ਸਾਲ ਦੀ ਉਮਰ ਨੂੰ ਪਾਰ ਕਰਦਾ, ਉਹਨੂੰ ਚੌਥੇ ਦਰਜੇ ਦੇ ਮੁਲਾਜ਼ਮ ਦੀ ਜਿਹੜੀ ਪੈਨਸ਼ਨ ਹੈ ਉਹ ਬੰਨ੍ਹੀ ਜਾਵੇ। ਇਹਦੇ ਨਾਲ ਹੋਰ ਸਾਡੇ ਜਿਹੜੇ ਨਿੱਜੀਕਰਨ ਜਿਵੇਂ ਬਿਜਲੀ ਬੋਰਡ ਤੇ ਹੋਰ ਸੀਗਾ, ਉਹ ਸਾਰੇ ਬਾਤ ਜੋ ਮੰਨਿਆ ਸੀ ਉਹ ਬੈਠੇ ਸੀ। ਪਰ ਉਸ ਟਾਈਮ ਦੇ ਵੀ ਉੱਤੇ ਉਹਨਾਂ ਨੂੰ ਜਾਂਦਿਆਂ ਨੂੰ ਦਿੱਲੀ ਨੂੰ ਰਸਤੇ 'ਚ ਰੋਕਿਆ ਗਿਆ ਵੱਡੇ ਵੱਡੇ ਬੈਰੀਕੇਡ ਲਾ ਕੇ। ਤਾਂ ਸਭ ਤੋਂ ਵੱਡੀ ਘਟਨਾ ਇਹ ਵਾਪਰੀ, ਜਦੋਂ 13 ਫਰਵਰੀ ਨੂੰ ਉਹਨਾਂ ਤੇ ਅੰਨ੍ਹੇਵਾਹ ਗੋਲੀਆਂ ਚਲਾਈਆਂ ਗਈਆਂ, ਅੱਥਰੂ ਗੈਸ ਛੱਡੇ ਗਏ ਤਾਂ ਉਹਦੇ ਵਿੱਚ ਇੱਕ ਕਿਸਾਨ ਸੀ ਜਿਹੜਾ ਉਹ ਸ਼ਹੀਦ ਹੋਇਆ, ਸੈਂਕੜੇ ਕਿਸਾਨ ਫੱਟੜ ਹੋਏ। 3 ਤਰੀਕ ਨੂੰ ਜਿਹੜੀ ਸਾਡੇ ਸੰਯੁਕਤ ਮੋਰਚੇ ਦੀ ਮੀਟਿੰਗ ਹੈ ਜਿਹੜੀ ਚੰਡੀਗੜ੍ਹ 'ਚ ਬੁਲਾਈ ਗਈ ਹੈ, ਤਾਂ ਜਿਹੜਾ ਭਗਵੰਤ ਮਾਨ ਇਹ ਗੱਲ ਕਹਿੰਦਾ ਸੀ ਵੀ ਮੇਰੇ ਕੋਲ ਤਾਂ ਬਹੁਤ ਖੁੱਲ੍ਹਾ ਟਾਈਮ ਹੈ, ਆਪਾਂ ਖੁੱਲ੍ਹ ਕੇ ਵਿਚਾਰਾ ਕਰਾਂਗੇ, ਪਰ ਜਦੋਂ 8-9 ਜਿਹੜੀਆਂ ਮੰਗਾਂ ਤੇ ਇਹਨੇ ਸਹਿਮਤੀ ਦਿੱਤੀ ਹੈ ਕਿ ਹਾਂ ਮੰਗਾਂ ਤੁਹਾਡੀਆਂ ਠੀਕ ਹੈ, 18 ਮੰਗਾਂ ਚੋਂ 9 ਮੰਗਾਂ ਜਿਹੜੀਆਂ ਹਜੇ ਬਾਕੀ ਸੀ, ਤਾਂ ਉੱਠ ਕੇ ਜਾਣ ਲੱਗਿਆ ਇਹ ਬਹਾਨਾ ਲਾ ਕੇ ਕਿ ਮੇਰੀ ਅੱਖ 'ਚ ਨੁਕਸ ਆ, ਡਾਕਟਰ ਨੂੰ ਵਿਖਾਉਣੀ ਹੈ। ਤੁਸੀਂ ਚੰਗੀ ਭਲਾ ਜਾਣਦੇ ਹੋ ਕਿ ਜਿੱਥੇ ਚੀਫ ਮਿਨਿਸਟਰ ਦੇ ਨਾਲ ਹਰ ਤਰ੍ਹਾਂ ਦੇ ਡਾਕਟਰ ਹੁੰਦੇ ਨੇ, ਤਾਂ ਉਹ ਕਿਹੜੀ ਲੋੜ ਪੈ ਗਈ ਉਹਨੂੰ? ਪਰ ਫਿਰ ਵੀ ਸਾਡੇ ਆਗੂਆਂ ਨੇ ਕਿਹਾ ਸੀ ਵੀ ਤੇਰੇ ਦੋ ਜਿਹੜੇ ਮੰਤਰੀ ਬੈਠੇ ਨੇ, ਇਹਨਾਂ ਨਾਲ ਅਸੀਂ ਗੱਲ ਕਰ ਲੈਂਦੇ ਹਾਂ, ਜੇ ਤੁਹਾਡੀ ਅੱਖ 'ਚ ਨੁਕਸ ਆ ਤਾਂ ਤੁਸੀਂ ਜਾ ਸਕਦੇ ਆ। ਤਾਂ ਉਲਟਾ ਇਹ ਗੱਲ ਬੋਲਿਆ ਕਿ ਕਹਿੰਦਾ ਮੈਨੂੰ ਇਹ ਦੱਸੋ ਵੀ ਆ ਜਿਹੜਾ 5 ਤਰੀਕ ਦਾ ਤੁਸੀਂ ਇੱਥੇ ਮੋਰਚਾ ਲਾਉਣ ਜਾ ਰਹੇ ਆ, ਉਹਨੂੰ ਕੈਂਸਲ ਕਰੋ। ਤਾਂ ਸਾਡੇ ਆਗੂਆਂ ਨੇ ਇਹ ਗੱਲ ਕਹੀ ਵੀ ਤੂੰ ਕੈਂਸਲ ਦੀ ਗੱਲ ਕਰਦਾ ਤੇ ਪਰ ਹਜੇ ਸਾਡੀਆਂ ਸਾਰੀਆਂ ਮੰਗਾਂ ਤਾਂ ਵਿਸਥਾਰ ਨਾਲ ਜਿਹੜੀਆਂ ਤੂੰ ਸੁਣੀਆਂ ਨਹੀਂ, ਉਹ ਸੁਣ ਕੇ ਫੇਰ ਉਹਦੀ ਗੱਲ ਅਸੀਂ ਤੈਨੂੰ ਦੱਸਾਂਗੇ ਵੀ ਉਹ ਕੈਂਸਲ ਕਰਨਾ ਜਾਂ ਨਹੀਂ, ਇਹ ਤਾਂ ਤੇਰਾ ਦਬਾਅ ਹੈ। ਜਦੋਂ ਇਸ ਗੱਲ ਤੇ ਆਪਣੇ ਆਗੂ ਬੋਲੇ ਨੇ ਤਾਂ ਉਹ ਬਹੁਤ ਵੱਡੀ ਘਬਰਾਹਟ ਦੇ ਵਿੱਚ ਆਇਆ, ਘਬਰਾਹਟ ਦੇ ਵਿੱਚ ਬਹੁਤ ਸਾਰੇ ਸ਼ਬਦ ਬੋਲੇ ਨੇ, ਇੱਥੋਂ ਤੱਕ ਕਿ ਕਹਿਤਾ ਕਿ ਮੈਂ ਸੋਥੋਂ ਡਰਦਾ ਨਹੀਂ, ਤੁਸੀਂ ਮੈਨੂੰ ਡਰਾਉਣ ਆਏ ਹੋ। ਤਾਂ ਉਹਨਾਂ ਨੇ ਕਿਹਾ ਅਸੀਂ ਕਿਸੇ ਨੂੰ ਡਰਾਉਣ ਨਹੀਂ ਆਏ, ਅਸੀਂ ਤਾਂ ਆਪਣੀਆਂ ਮੰਗਾਂ ਨੂੰ ਲੈ ਕੇ ਆਏ ਹਾਂ। ਤਾਂ ਦੁਕਾਨਾਂ ਨੂੰ ਖਤਮ ਕਰਨ ਵਾਸਤੇ ਉਹ ਵੱਡੀ ਐਮਾਜ਼ੋਨ ਵਰਗੀਆਂ ਕੰਪਨੀਆਂ ਇੱਥੇ ਕਿਵੇਂ ਫਿੱਟ ਕੀਤੀਆਂ ਜਾਣ, ਤੇ ਸਾਰੇ ਲੋਕਾਂ ਦਾ ਅੱਜ ਹੱਕ ਬਣਦਾ ਇੱਥੇ, ਕਿਸਾਨਾਂ ਦਾ ਨਹੀਂ, ਕਿਸਾਨ, ਮਜ਼ਦੂਰ, ਦੁਕਾਨਦਾਰ, ਛੋਟਾ ਵਪਾਰੀ ਤੇ ਮੁਲਾਜ਼ਮ, ਇਹਨਾਂ ਸਾਰਿਆਂ ਨੂੰ ਰਲ ਕੇ ਇੱਕ ਵੱਡਾ ਘੋਲ ਆ ਜਿਹੜਾ ਇਹ ਸਾਮਰਾਜੀ ਨੀਤੀਆਂ ਦੇ ਖਿਲਾਫ ਲੜਨਾ ਪਊ, ਤਾਂ ਹੀ ਤਾਂ ਅਸੀਂ ਆਪਣੇ ਲੋਕਾਂ ਨੂੰ ਬਚਾ ਸਕਾਂਗੇ।
ਪ੍ਰਧਾਨ ਜੀ, ਇਹਨਾਂ ਨੇ ਮੀਟਿੰਗ, ਪੰਜਾਬ ਸਰਕਾਰ ਨੇ, ਮਾਨ ਸਾਹਿਬ ਨੇ ਕਿਸਾਨਾਂ ਨਾਲ ਮੀਟਿੰਗ ਕੀਤੀ ਸੀ, ਕਿੰਨੀਆਂ ਮੰਗਾਂ ਰਹਿ ਗਈਆਂ ਸੀ ਤੇ ਕਿੰਨੀਆਂ ਮੰਨੇ ਸੀ?
18 ਮੰਗਾਂ ਸੀ ਕੁੱਲ, 9 ਮੰਗਾਂ ਤੇ ਇਹਨੇ ਸਹਿਮਤੀ ਦੇਤੀ ਸੀ ਤੇ 9 ਮੰਗਾਂ ਹਜੇ ਬਾਕੀ ਰਹਿੰਦੀਆਂ ਸੀ। ਉਹਨਾਂ 9 ਮੰਗਾਂ ਦੇ ਵਿੱਚੋਂ ਫਿਰ ਇਹ ਉੱਥੋਂ ਭੱਜਿਆ, ਉੱਥੋਂ ਛੱਡ ਕੇ ਗਿਆ। ਅਸਲ ਦੇ ਵਿੱਚ ਜਿਵੇਂ ਚ ਸਾਨੂੰ ਆਈ ਹੈ ਗੱਲ ਵੀ ਇਹਨੂੰ ਪਿੱਛੋਂ ਕੋਈ ਸੀਟੀ ਵੱਜੀ ਹੈ ਕੇਂਦਰ ਸਰਕਾਰ ਤੋਂ ਕਿ ਮੋਦੀ ਤੋਂ, ਕਿ ਮੈਂ ਮੰਗਾਂ ਤਾਂ ਮੰਨਣੀਆਂ ਹੀ ਨਹੀਂ, ਜਿਹੜੀਆਂ ਮੰਗਾਂ ਤੇ ਤੂੰ ਸਹਿਮਤੀ ਦੇਈ ਜਾਂਦਾ ਇਹ ਤਾਂ ਪੂਰੀਆਂ ਕਰਦੀਆਂ ਹੀ ਨਹੀਂ। ਕਿਉਂਕਿ ਜੇ ਅੱਜ ਮੰਡੀਕਰਨ ਖਰੜਾ ਹੈ ਜਿਹੜਾ ਇਹਨੇ ਲਿਆਂਦਾ ਹੋਇਆ ਸੀਗਾ ਪਿਛਲੇ ਦਿਨੀ, ਪਿਛਲੇ 25 ਨਵੰਬਰ ਨੂੰ ਲਿਆਂਦਾ, ਉਸ ਖਰੜੇ ਦੇ ਵਿੱਚ ਇਹ ਸੀਗਾ ਵੀ ਤੁਸੀਂ 10 ਦਿਨਾਂ ਦਾ ਟਾਈਮ ਪਾ ਕੇ ਜਿਹੜਾ ਤੁਸੀਂ ਇਹ ਪੂਰਾ ਜਿਹੜਾ ਹੈਗਾ ਨਾ ਤੁਸੀਂ ਸਾਨੂੰ ਦੱਸੋ ਵੀ ਇਹ ਖਰੜੇ ਦਾ ਬਣਾਉਣਾ ਕੀ ਹੈ ਤੇ ਮੰਡੀਆਂ ਤੋੜਨੀਆਂ ਕਿਵੇਂ ਹੈ, ਜਾਂ ਸਾਨੂੰ ਸਹਿਮਤੀ ਦਿਓ ਤੁਸੀਂ ਜਾਂ ਨਾ ਸਹਿਮਤੀ ਦਿਓ। ਪਰ ਇਹਨੇ ਜਨਵਰੀ ਤੀਕ ਉਹਦਾ ਕੁਛ ਨਹੀਂ ਕੀਤਾ।
ਨਾ ਕਿਸੇ ਮੀਡੀਆ ਕੋਲੇ ਗਿਆ ਤੁਹਾਡੇ ਕੋਲੇ, ਨਾ ਕਿਸੇ ਜਥੇਬੰਦੀ ਨੂੰ ਦੱਸਿਆ। ਇਹ ਤਾਂ ਠੀਕ ਹੈ ਵੀ ਸਾਡੇ ਕੁਝ ਬੁੱਧੀਜੀਵੀ ਪੱਤਰਕਾਰ ਸੀ ਜਿਹੜੇ, ਉਹਨਾਂ ਨੇ ਇਹ ਗੱਲ ਸਾਹਮਣੇ ਲਿਆਂਦੀ ਹੈ ਵੀ ਆਹ ਜਿਹੜੇ ਕਾਲੇ ਕਾਨੂੰਨਾਂ ਤੋਂ ਭੈੜਾ ਕਾਨੂੰਨ ਆ ਗਿਆ। ਜਦੋਂ ਮੰਡੀਆਂ ਖਤਮ ਹੋ ਗਈਆਂ ਫਿਰ ਐਮਐਸਪੀ ਸਾਨੂੰ ਕਿਹਨੇ ਦੇਣੀ ਹੈ? ਤੇ ਜੇ ਮੰਡੀਆਂ ਖਤਮ ਹੁੰਦੀਆਂ ਤਾਂ ਇੱਥੇ ਮੰਡੀਆਂ 'ਚ ਕਿੱਡਾ ਵੱਡਾ ਜਿਹੜਾ ਬੇਰੁਜ਼ਗਾਰੀ ਹੋਊ, ਉਜਾੜਾ ਹੋਊ, ਕਿੰਨੇ ਇੱਥੇ ਮਜ਼ਦੂਰ ਕੰਮ ਕਰਦੇ ਆ, ਆੜ੍ਹਤੀਏ ਆ, ਆੜ੍ਹਤੀਆਂ ਦੇ ਨਾਲ ਮਲੀਮ ਹੈ, ਟਰੱਕਾਂ ਵਾਲੇ ਆ, ਕਿੰਨਾ ਕੁਛ ਆ ਜਿਹੜਾ ਉਹ ਖਤਮ ਹੋਣ ਜਾ ਰਿਹਾ ਸੀਗਾ। ਤਾਂ ਉਹਨਾਂ ਨੇ ਉਦੋਂ ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਨੂੰ ਉਹਨਾਂ ਨੇ ਸਾਨੂੰ ਦੱਸਿਆ ਤੇ ਅਸੀਂ ਉਸ ਦਿਨ ਤੋਂ ਇਸ ਦੇ ਮਗਰ ਪਏ ਹੋਏ ਸੀ ਵੀ ਆਹ ਖਰੜੇ ਨੂੰ ਲਾਗੂ ਕਰੋ। ਪਹਿਲਾਂ ਇਹਨੇ ਜ਼ੁਬਾਨੀ ਕਹਿਤਾ ਸੀਗਾ ਵੀ ਅਸੀਂ ਖਰੜਾ ਨਹੀਂ ਪੰਜਾਬ 'ਚ ਲਾਗੂ ਹੋਣ ਦਿੰਦੇ, ਪਰ ਆਪਾਂ ਨੂੰ ਇਹਨਾਂ ਤੇ ਵਿਸ਼ਵਾਸ ਨਹੀਂ ਸੀ। ਫਿਰ ਆਪਾਂ ਇਹਨਾਂ ਨੂੰ ਇਹ ਕਿਹਾ ਵੀ ਤੂੰ ਜਿਹੜਾ ਹੈਗਾ ਨਾ ਇਹ ਆਪਦੀ ਵਿਧਾਨ ਸਭਾ ਦੇ ਵਿੱਚ ਮਤਾ ਪਾ ਕੇ ਇਹਨੂੰ ਰੱਦ ਕਰ। ਇਹ ਸਾਡੇ ਲੋਕਾਂ ਦਾ ਦਬਾਅ ਸੀ ਕਿ ਉਹ ਮਤਾ ਪਾ ਕੇ ਇਹਨੇ ਰੱਦ ਕਰਤਾ ਸੀਗਾ।
ਨਹੀਂ, ਮਾਨ ਸਾਹਿਬ ਤਾਂ ਇਹ ਕਾਨੂੰਨਾਂ ਦੇ ਬਾਰੇ ਜਿਵੇਂ ਜਦੋਂ ਇਹ ਕਾਨੂੰਨ ਲਾਗੂ ਹੁੰਦੇ ਆ ਪਾਰਲੀਮੈਂਟ ਦੇ ਵਿੱਚ, ਇਹ ਜਿਹਦੇ ਖੁਦ ਬਹਿਸ ਕੀਤੀ ਹੈ, ਕਹਿੰਦਾ ਵੀ ਇਹ ਕਿਸਾਨਾਂ ਵਾਸਤੇ ਇੱਕ ਕਾਨੂੰਨ ਹੈ, ਜਿਹੜੇ ਮਾਰੂ ਕਾਨੂੰਨ ਆ, ਮੈਂ ਲਾਗੂ ਖੁਦ ਨਹੀਂ ਹੋਣ ਦਿੰਦਾ, ਇਹ ਨਹੀਂ ਹੋਣ ਦਿੱਤੇ। ਜਦ ਉਸ ਟਾਈਮ ਇਹ ਐਮਪੀ ਸੀਗੇ ਮਾਨ ਸਾਹਿਬ।
ਮਾਨ ਸਾਹਿਬ ਬਹੁਤ ਕੁਛ ਬੋਲਦਾ ਰਿਹਾ, ਸਾਨੂੰ ਪਤਾ ਹੈ। ਇਹੀ ਤਾਂ ਸਾਡੇ ਲੋਕਾਂ ਨੂੰ ਭੁਲੇਖਾ ਪੈਂਦਾ। ਅਸੀਂ ਕਹਿੰਦੇ ਸੀ ਉਹ ਤਾਂ ਸਾਡਾ ਹੈ ਜੀ, ਅੱਜ ਤਾਂ ਪਾਰਲੀਮੈਂਟ ਉਹਨੇ ਵੱਟ ਕੱਢ ਤੇ ਬੋਲਣ ਵਾਲੇ ਆ, ਹੁਣ ਵਾਲੇ ਵੀ ਕੱਢੀ ਜਾਂਦੇ ਰਾਜੇ ਬਣ ਕਰਕੇ, ਪਰ ਜਦੋਂ ਉਹਨਾਂ ਦੀਆਂ ਨੀਤੀਆਂ ਲਾਗੂ ਕਰਨੀਆਂ ਉਦੋਂ ਮੂਹਰੇ ਹੋ ਕੇ ਹੁੰਦੇ ਆ ਉਹ। ਲੋਕ ਹੁਣ ਬਹੁਤ ਜਾਗਰੂਕ ਹੋ ਚੁੱਕੇ ਆ। ਲੋਕ ਇਹਨਾਂ ਨੂੰ ਐ ਨਹੀਂ ਵੀ ਲੋਕ ਇਕੱਲੇ ਇਹਨਾਂ ਨੂੰ ਚੋਣਾਂ 'ਚ ਹਰਾਉਣਗੇ, ਲੋਕਾਂ ਨੇ ਤਾਂ ਇਹਨਾਂ ਨੂੰ ਨਾ ਆਉਣ ਵਾਲੇ ਸਾਲਾਂ 'ਚ ਇਹਨਾਂ ਨੂੰ ਕੋਠੀਆਂ 'ਚੋਂ ਕੱਢ ਕੱਢ ਕੇ ਇਹਨਾਂ ਸੱਥਾਂ ਦੇ ਵਿੱਚ ਲਿਆਉਣਾ। ਇਹ ਗੱਲ ਤੁਸੀਂ ਮੇਰੀ ਯਾਦ ਰੱਖਿਓ।
ਹਾਂ, ਬਹੁਤ ਬਹੁਤ ਧੰਨਵਾਦ ਜੀ। ਸਾਡੇ ਨਾਲ ਸਨ ਬਾਈ ਹਰਬੰਸ ਸਿੰਘ ਜੀ, ਪ੍ਰਧਾਨ ਕੋਟਲੀ ਅਬਲੂ। ਜੈ ਭੀਮ, ਜੈ ਭਾਰਤ। ਬਾਈ ਜੀ, ਸਾਡੇ ਨਾਲ ਇੱਕ ਕਿਸਾਨ ਆਗੂ ਹੋਰ ਭਾਰਤੀ ਕਿਸਾਨ ਯੂਨੀਅਨ ਤੋਂ, ਕਰਦੇ ਹਾਂ ਗੱਲਬਾਤ। ਬਾਈ ਜੀ, ਕੀ ਨਾਮ ਆਪਣਾ ਜੀ?
ਮੇਰਾ ਨਾਮ ਗੁਰਭਗਤ ਸਿੰਘ ਭਲਾਈਆਣਾ, ਜ਼ਿਲ੍ਹਾ ਜਨਰਲ ਸਕੱਤਰ, ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ। ਪਹਿਲਾਂ ਤਾਂ ਅਸੀਂ ਚੈਨਲ ਵਾਲਿਆਂ ਦਾ ਸਵਾਗਤ ਕਰਦੇ ਹਾਂ, ਜਿਹੜੇ ਸਾਡੀ ਗੱਲ ਕੋਨੇ-ਕੋਨੇ 'ਚ ਭਾਰਤ ਦੇ ਵਿੱਚ ਜਾਣੀ ਹੈ, ਬਾਹਰਲੀਆਂ ਕੰਟਰੀਆਂ 'ਚ ਜਾਣੀ ਹੈ। ਜੋ ਅੱਜ ਸੰਯੁਕਤ ਕਿਸਾਨ ਮੋਰਚੇ 'ਤੇ ਸੱਦਾ ਦਿੱਤਾ ਗਿਆ ਹੈ ਤੇ ਭਾਰਤੀ ਕਿਸਾਨ ਏਕਤਾ ਉਗਰਾਹਾਂ ਨੇ ਵੀ ਪਿੰਡ-ਪਿੰਡ ਜਿਹੜੇ ਮੋਦੀ ਸਰਕਾਰ ਦੇ ਤੇ ਭਗਵੰਤ ਮਾਨ ਸਰਕਾਰ ਦੇ ਪੁਤਲੇ ਫੂਕੇ ਜਾ ਰਹੇ ਆ ਕਿ ਕੱਲ ਜਿਹੜਾ 19 ਮਾਰਚ ਸ਼ੰਭੂ ਤੇ ਖਨੌਰੀ ਬਾਰਡਰਾਂ ਦੇ ਕਿਸਾਨਾਂ ਨੂੰ ਜਾਂ ਜਿਹੜੇ ਰਤਨਪੁਰ ਜਾਂ ਰਾਜਸਥਾਨ ਦੇ ਕਿਸਾਨਾਂ ਨੂੰ ਇੱਕ ਮੀਟਿੰਗ ਦਿੱਤੀ ਗਈ ਸੀਗੀ, ਇਹ ਸੱਤਵਾਂ ਗੇੜ ਸੀਗਾ। ਇਹਦੇ ਵਿੱਚ ਮੀਟਿੰਗ ਦੇ ਵਿੱਚ ਉਹਨਾਂ ਨੇ ਸਾਰੀ ਗੱਲ ਜਿਹੜੀ ਉਹ ਪੋਜ਼ੀਟਿਵ ਹੋਈ ਹੈ, ਉਹ ਸਫਲ ਵੀ ਹੋਈ ਹੈ। ਉਹਨੂੰ ਕੇਂਦਰ ਦੇ ਮੰਤਰੀ ਜਿਹੜੇ ਆਏ ਸੀਗੇ ਉਹਨਾਂ ਨੇ ਕਿਹਾ, ਤੇ ਜਾਂ ਜਿਹੜੇ ਪੰਜਾਬ ਦੇ ਮੰਤਰੀ ਸੀ ਗੁਰਮੀਤ ਖੁੱਡੀਆਂ, ਉਹਦੇ ਵਿੱਚ ਚੱਕ ਕਟਾਰੂ ਸੀਗਾ, ਉਹਦੇ ਵਿੱਚ ਹੀ ਇੱਕ ਮੰਤਰੀ ਆਪਣੇ ਹੋਰ ਸੀਗੇ, ਉਹਨਾਂ ਨੇ ਇਹ ਗੱਲ ਕਹੀ ਵੀ ਇਹ ਜਿਹੜੀ ਮੀਟਿੰਗ ਹੈ ਇੱਕ ਸਫਲ ਹੋਈ ਹੈ। ਤੇ ਅਗਲੀ ਮੀਟਿੰਗ ਉਹਨਾਂ ਨੇ ਇਹ ਕਹਿ ਕੇ ਦਿੱਤੀ ਸੀਗੀ ਕਿ ਅਸੀਂ ਜਿਹੜੇ ਕਿਸਾਨਾਂ ਤੋਂ ਬਿਨਾਂ ਜਿਹੜੇ ਮਜ਼ਦੂਰ ਵੀ ਹੈ ਜਾਂ ਲੇਬਰ ਹੈ ਮੰਡੀਆਂ ਦੇ ਵਿੱਚ ਹੈ ਜਾਂ ਜਿਹੜੀ ਟਰਾਂਸਪੋਰਟ ਢੋਆ ਢੁਆਈ ਵਾਲੀ ਹੈ, ਉਹ ਸਾਰੇ ਅੱਡ ਅੱਡ ਮਹਿਕਮਿਆਂ ਨਾਲ ਵੀ ਗੱਲ ਕਰਕੇ, ਉਹਨਾਂ ਨਾਲ ਮੀਟਿੰਗਾਂ ਕਰਕੇ ਫਿਰ ਆਪਾਂ ਕਿਸੇ ਸਿੱਟੇ 'ਤੇ ਜਾਵਾਂਗੇ। ਇਸ ਕਰਕੇ 4 ਮਈ ਦੀ ਤੁਹਾਨੂੰ ਮੀਟਿੰਗ ਦੇਤੀ ਹੈ ਤੇ ਇਹ ਮੀਟਿੰਗ ਤੁਹਾਡੇ MSP guarantee ਕਾਨੂੰਨ, ਫਿਰ ਇਹਨੂੰ ਆਪਾਂ ਸਾਰਾ ਜਾਮਾ, ਅਸਲੀ ਜਾਮਾ ਪਹਿਨਾਵਾਂਗੇ। ਪਰ ਉਹਦੇ 'ਚ ਹੋਇਆ ਇਹ ਕਿ ਕੇਂਦਰ ਸਰਕਾਰ ਦੇ ਮੰਤਰੀ ਤਾਂ ਦਿੱਲੀ ਨੂੰ ਤੁਰ ਗਏ ਤੇ ਜਿਹੜੇ ਸਾਡੇ ਪੰਜਾਬ ਸਰਕਾਰ ਦੇ ਸੀਗੇ ਉਹ ਇੱਧਰ ਨੂੰ ਪੰਜਾਬ ਨੂੰ ਆ ਗਏ। ਤੇ ਜਦੋਂ ਸਾਡੇ ਕਿਸਾਨ ਮੁਹਾਲੀ ਦੇ ਵਿੱਚ ਆਏ ਆ, ਉਹ ਚੋਟੀ ਦੇ ਜਿੰਨੇ ਕਿਸਾਨ ਆਗੂ ਗਏ ਸੀਗੇ, ਲਗਭਗ 28 ਸੀਗੇ, ਉਹਦੇ ਵਿੱਚ ਜਗਜੀਤ ਸਿੰਘ ਡੱਲੇਵਾਲ ਜਿਹੜਾ ਮਰਨ ਵਰਤ 'ਤੇ ਬੈਠਾ, ਜਿਹਦੇ 112-13 ਦਿਨ ਹੋ ਗਏ ਆ, ਉਹਦੇ ਵਿੱਚ ਕਾਕਾ ਕੋਟੜਾ ਸੀਗਾ, ਉਹਦੇ ਵਿੱਚ ਜਿਹੜਾ ਸਰਵਣ ਪੰਧੇਰ ਸੀਗਾ ਮਜ਼ਦੂਰ ਸੰਘਰਸ਼ ਕਮੇਟੀ ਦਾ, ਇਹਦੇ ਨਾਲ ਹੀ ਚੋਟੀ ਦੇ ਆਗੂ 28 ਦੇ ਲਗਭਗ ਸੀਗੇ। ਉਹਨਾਂ ਨੂੰ ਸਾਰਿਆਂ ਨੂੰ ਅਰੈਸਟ ਕਰ ਲੈਣਾ ਤੇ ਸੰਭੂ ਤੇ ਖਨੌਰੀ ਬਾਰਡਰ ਤੇ ਜਿਹੜੀ ਵੱਡੀ ਪੁਲਿਸ ਕਾਰਵਾਈ, ਉਹ ਸਾਨੂੰ ਸੁਬਾਹ ਤੋਂ ਹੀ ਦਿਖਦੀ ਸੀਗੀ ਵੀ ਐਡਾ ਇਕੱਠ ਕਿਉਂ। ਉਹ ਇਕੱਠ ਦੇ ਜਿਹੜਾ ਆ ਕੇ ਇਹਨਾਂ ਨੇ ਰਾਤ ਨੂੰ 7:30 ਵਜੇ ਦੇ ਕਰੀਬ ਉਹ ਸਾਰੇ ਜਿਹੜਾ ਹਮਲਾ ਕੀਤਾ, ਜਿਸ ਤਰ੍ਹਾਂ ਆਪਾਂ ਪਾਕਿਸਤਾਨ ਹਿੰਦੁਸਤਾਨ 'ਤੇ ਹਮਲਾ ਕਰਦਾ ਜਾਂ ਕੋਈ ਬਾਹਰਲੇ ਮੁਲਕ ਆ ਕੇ ਧਾੜਵੀ ਸਾਡੇ 'ਤੇ ਹਮਲਾ ਕਰਦੇ ਰਹੇ, ਚਾਹੇ ਮੁਗਲ ਆਉਂਦੇ ਰਹੇ ਆ, ਉਸ ਤਰ੍ਹਾਂ ਦੀ ਕਾਰਵਾਈ ਕਰਕੇ ਸਾਡੇ ਜਿਹੜੇ ਕਿਸਾਨਾਂ ਦੇ ਜਿਹੜੇ ਘਰ ਬਣਾਏ ਸੀ ਤੰਬੂ ਨੁਮੇ, ਉਹ ਸਾਰੇ ਢਾਹ ਦੇਣੇ JCB ਮਸ਼ੀਨਾਂ ਨਾਲ। ਉਸੇ ਤਰ੍ਹਾਂ ਟਰਾਲੀਆਂ ਜਿਹੜੀਆਂ ਉਹਨਾਂ ਨੂੰ ਤੋੜ ਦੇਣਾ, ਉਹਨਾਂ ਦੀ ਜਿਹੜੀ ਸਟੇਜ ਬਣੀ ਸੀ ਉਹ ਸਾਰਾ ਕੁਝ ਤਹਿਸ ਨਹਿਸ ਕੀਤਾ। ਇਸ ਕਰਕੇ ਲੋਕ ਸੁਚੇਤ ਹੋਣ। ਆਉਣ ਵਾਲੇ ਟਾਈਮ ਦੇ ਵਿੱਚ ਸਾਰੀਆਂ ਖੇਤਰੀ ਪਾਰਟੀਆਂ, ਇਹ ਜਥੇਬੰਦੀਆਂ ਕਹਿੰਦੀਆਂ, ਇਹ ਨੱਕੋਂ ਬੋਲਣੋਂ ਸਾਰੇ ਹੀ ਲਹਿ ਜਾਣਗੇ, ਕਿਉਂਕਿ ਸਾਰੇ ਢਿੱਡੋਂ ਪੇਟੋਂ ਇੱਕ ਆ। ਇਹਨਾਂ ਦੀਆਂ ਜਿਹੜੇ ਨੀਤ ਤੇ ਨੀਤੀ ਸਾਰੀ ਕਾਰਪੋਰੇਟ ਪੱਖੀ ਆ। ਭਾਵੇਂ ਭਗਵੰਤ ਮਾਨ ਖਟਕੜ ਕਲਾਂ ਜਾ ਆਇਆ, ਪਰ ਉਹ ਇਨਕਲਾਬ ਸਾਮਰਾਜ ਮੁਰਦਾਬਾਦ ਨਹੀਂ ਅੱਜ ਤੱਕ ਕਹਿ ਸਕਿਆ। ਇਸ ਕਰਕੇ ਅਸੀਂ ਕਹਿੰਦੇ ਆ ਵੀ ਇਹ ਸਾਰੇ ਢਕਾਉ ਚ ਰਚਦੇ ਆ, ਇਹਨਾਂ ਤੋਂ ਸੁਚੇਤ ਰਹੋ ਤੇ ਆਪਦੇ ਇਕੱਠ, ਇਹ ਘਰਾਂ 'ਚ ਨਾ ਬੈਠੋ। ਇਹ ਐ ਨਾ ਸੋਚੋ ਵੀ ਕੱਲੀਆਂ ਜਥੇਬੰਦੀਆਂ ਹੀ ਇਹ ਕੁਛ ਕਰ ਦੇਣਗੀਆਂ, ਕੱਲੀਆਂ ਕਿਸਾਨ ਜਥੇਬੰਦੀਆਂ ਜਾਂ ਮਜ਼ਦੂਰ ਜਥੇਬੰਦੀਆਂ, ਇਹ ਕੱਲੀਆਂ ਨਹੀਂ ਕੁਛ ਕਰ ਸਕਦੀਆਂ, ਸਾਰੇ ਪਿੰਡਾਂ ਦੇ ਪਿੰਡ। ਇਹ ਭਗਤ ਸਿੰਘ ਨੇ ਵੀ ਇੱਕ ਵਰਕਾ ਮੋੜਿਆ ਸੀਗਾ, ਜਦੋਂ ਫਾਂਸੀ ਦੇ ਤਖਤੇ ਤੇ ਚੜ੍ਹਨ ਜਾ ਰਿਹਾ ਸੀ, ਉਦੋਂ ਲੈਨਿਨ ਦੀ ਕਿਤਾਬ ਪੜ੍ਹ ਰਿਹਾ ਸੀ, ਉਹਨੇ ਵਰਕਾ ਮੋੜਿਆ ਸੀ ਵੀ ਉੱਠੋ ਨੌਜਵਾਨੋ, ਯੁੱਗ ਸੁੱਤਿਆਂ ਨੂੰ ਬੀਤੇ, ਵੀ ਹੁਣ ਉੱਠ ਕੇ ਆਪਾਂ ਜਿਹੜੇ ਪਿੰਡਾਂ ਦੇ ਵਿੱਚ ਸਾਡੀਆਂ ਫੌਜਾਂ ਬੈਠੀਆਂ, ਉਹਨਾਂ ਕੋਲੇ ਜਾਓ, ਉਹਨਾਂ ਨੂੰ ਇਹ ਦੱਸੋ ਵੀ ਇਹ ਨੀਤੀਆਂ ਮਾੜੀਆਂ ਹੋਣਗੀਆਂ ਤੇ ਬਾਹਰ ਨਿਕਲੋ। ਇਹ ਅੱਜ ਨਿਕਲਣਾ ਚਾਹੀਦਾ, ਜਿੰਨੀ ਇਕੱਲੇ ਕਿਸਾਨ ਜਾਂ ਮਜ਼ਦੂਰ ਇਕੱਲੇ ਇਕੱਲੇ ਆਪਾਂ ਮਾਰ ਖਾਵਾਂਗੇ। ਇਸ ਕਰਕੇ ਸਾਰੇ ਲੋਕ ਬਾਹਰਲੇ ਕੰਟਰੀਆਂ ਵਾਲੇ ਇਕਜੁੱਟ ਹੈਗੇ ਆ, ਪਹਿਲਾਂ ਵੀ ਹੈਗੇ ਆ ਤੇ ਹੁਣ ਵੀ ਅਸੀਂ ਸਮਝਦੇ ਆ ਵੀ ਇਕਜੁੱਟ ਹੋਣਗੇ, ਇਹ ਏਕਤਾ ਵਧੂਗੀ।